ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਵੀਡੀਓ ਕਰ ਲਈ ਸਟਾਰਟ। ਗੁੱਡ ਮਾਰਨਿੰਗ ਸਭ ਨੂੰ ਤੇ ਗੁੱਡ ਨਾਈਟ। ਸ਼ਾਵਰ ਲੈ ਲਿਆ, ਚੱਲੇ ਆ ਟਰੱਕ ਕੋਲੇ। ਸੌਣਾ ਥੋੜਾ ਸੀ ਪਰ ਸੌਂ ਗਏ ਜ਼ਿਆਦੇ। ਚਲੋ ਰੋਜ਼ ਦਾ ਹੁੰਦਾ। ਤੇ ਪਾਈਏ ਤੇਲ ਤੇ ਟੱਪੀਏ ਫਿਰ ਲੰਘਣਾ dallas। ਟ੍ਰੈਫਿਕ ਤੋਂ ਪਹਿਲਾਂ ਪਹਿਲਾਂ ਨਿਕਲ ਜੀਏ, ਪਰ ਮੈਨੂੰ ਲੱਗਦਾ ਟ੍ਰੈਫਿਕ ਪੈ ਹੀ ਜਾਣੀ ਆਪਾਂ ਨੂੰ ਜਿਹੜੇ ਹਿਸਾਬ ਨਾਲ ਆਪਾਂ ਉੱਠੇ ਆ। ਤੇਲ ਆਪਾਂ ਪਾ ਲਿਆ ਤੇ ਅੰਦਰ ਕਰਕੇ ਆਈਏ ਹੱਥ ਕਲੀਨ। ਆ ਲੋਕੀ ਸੁੱਤੇ ਪਏ ਆ। ਸੁੱਤੇ ਕਾਹਦੇ, ਅੱਖਾਂ ਖੁੱਲੀਆਂ ਹੀ ਆ ਵੀ ਟਰੱਕ ਤਾਂ ਲਾਈਟਾਂ ਤਾਂ ਬੰਦ ਕਰ ਦੋ ਯਾਰ। ਆ ਕਾਦਾ ਦੇਖਦਾ ਮੈਂ ਕਿਹਾ ਲਾਈਟਾਂ ਜਗਦੀਆਂ ਹੀ ਆ ਬੰਦੇ ਦੀਆਂ, ਲਾਈਟਾਂ ਜਗਦੀਆਂ ਦੀ ਸੌਂ ਗਿਆ। ਇੰਨਾ ਵੀ ਨਹੀਂ ਪਤਾ ਲੱਗਿਆ ਬੰਦੇ ਲਾਈਟਾਂ ਬੰਦ ਕਰਨੀਆਂ। ਆ ਇੱਕ ਕ੍ਰਿਸਮਸ ਤੇ ਕਿੰਨੇ ਸੋਹਣੀ ਸਜਾਵਟ ਕੀਤੀ ਹੋਈ ਆ। 529 ਐਗਜ਼ਿਟ ਤੇ ਆ, dallas ਦੇ ਕੋਲੇ ਹੀ ਆ। ਇੰਡੀਆ ਵਾਲੇ ਕਰਦੇ ਆ ਨਾ ਕੋਲਾ ਕੋਲਾ ਕੋਲਾ। ਮੈਂ ਹੁਣ ਵੀਡੀਓ ਬਣਾਉਣ ਲੱਗਿਆ, ਮੈਂ ਕਿਹਾ ਮੁੱਕ ਜੂ ਇਹ ਟ੍ਰੇਨ 'ਚ ਡੱਬੇ 'ਚ ਮੁੱਕਦੇ ਹੀ ਨਹੀਂ। ਕੋਲੇ ਦੇ ਨਾਲ ਫੁੱਲ ਭਰੀ ਹੋਈ ਆ, ਦੇਖ ਲਾ ਖੜੀ ਆ ਇਹ। ਜੇ ਇੰਡੀਆ ਦਾ ਹੁਣ ਨੂੰ ਇਹਦੇ ਚੋਰਾਂ ਨੇ ਚੰਬੜਿਆ ਪਿਆ ਹੋਣਾ ਸੀਗਾ, ਪਰ ਇੱਥੇ ਵੀ ਚੰਬੜ ਜਾਂਦੇ ਆ। ਇੰਡੀਆ ਦਾ ਬੜਾ ਜ਼ਿਆਦਾ ਆ। ਖੜੀ ਆ ਟ੍ਰੇਨ। ਇਹੀ ਪਿਛਲੀ ਵੀਡੀਓ 'ਚ ਮੈਂ ਵੀਡੀਓ ਪਾਈ ਸੀ ਇਹੀ ਟ੍ਰੇਨ ਦੀ ਲੀਹ ਤੇ, ਉਦੋਂ ਰਿਪੇਅਰ ਕਰਦੇ ਸੀ। ਦੇਖ ਲਓ, ਇੱਕ ਦੋ ਦਿਨਾਂ 'ਚ ਰਿਪੇਅਰ ਕਰਕੇ ਟ੍ਰੇਨਾਂ ਚਲਾ ਦਿੰਦੇ ਆ। ਹਾਂਜੀ, ਇਹ ਚੋਂ ਵੀ ਬਾਅਦ ਚੋਂ ਦੱਸ ਦਿੰਦੇ ਆ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ, ਕਿਵੇਂ ਆ ਸਭ ਠੀਕ ਠਾਕ? ਮੈਂ ਕਿਹਾ ਪਹਿਲੋਂ ਟ੍ਰੇਨ ਨਾ ਲੰਘ ਜਾਈਏ, ਸਤਿ ਸ਼੍ਰੀ ਅਕਾਲ ਬਾਅਦ 'ਚ ਹੀ ਬੁਲਾਵਾਂਗੇ। ਦੇਖੋ ਬੱਦਲ। dallas ਆਪਾਂ ਕਰ ਲਿਆ ਪਾਰ, dallas ਪਾਰ ਕਰ ਲਿਆ ਤੇ ਮੇਰੇ ਹਿਸਾਬ ਦੇ ਨਾਲ ਤਾਂ ਹਰੇਕ ਡਰਾਈਵਰ ਨੂੰ ਐਂ ਲੱਗਦਾ ਵੀ ਮੈਦਾਨ ਜਿੱਤ ਲਿਆ, ਵੀ ਅਸੀਂ ਪਹੁੰਚ ਗਏ। dallas ਜਿੰਨੀ ਹੋਰ ਕਿਤੇ ਵੀ ਮਤਲਬ ਕੈਲੀਫੋਰਨੀਆ ਤੱਕ ਟ੍ਰੈਫਿਕ ਨਹੀਂ ਲੱਗਦੀ, ਕਿਤੇ ਵੀ ਨਹੀਂ ਲੱਗਦੀ ਇੰਨੀ ਟ੍ਰੈਫਿਕ ਜਿੰਨੀ dallas ਲੱਗਦੀ ਹੈ। dallas ਵੱਡਾ ਸ਼ਹਿਰ ਆ ਟੈਕਸਸ ਦਾ, ਬੜੀ ਟ੍ਰੈਫਿਕ ਹੁੰਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਟ੍ਰੈਫਿਕ ਟ੍ਰੈਫਿਕ ਹੀ ਰਹਿੰਦੀ ਆ।
ਚਲੋ ਜੀ, ਇਹ ਵੀਡੀਓ ਦੇਖਿਓ, ਇੰਜੋਏ ਕਰਿਓ ਤੇ ਨੈਕਸਟ ਵੀਡੀਓ ਅਲੱਗ ਵਿਊ, ਅਲੱਗ ਲੋਕੇਸ਼ਨ ਦੀ ਪਾਵਾਂਗੇ। ਇਹਨਾਂ ਦਾ ਵੀ ਕਦੇ ਟਾਈਮ ਸੀ, ਸਟਰੀਟਾਂ ਨੇ ਇਹ, ਤੇ ਇੱਕ ਪੁਰਾਣੀ ਬਿਲਡਿੰਗ ਕਿੰਨੀ ਪੁਰਾਣੀ ਆ। ਤੇ ਮਤਲਬ ਇਹ ਰੱਖੀਆਂ ਜਾਂਦੀਆਂ ਨੇ ਇਹ ਦਿਖਾਉਣ ਦੇ ਲਈ। ਇੰਡੀਆ ਹੁਣ ਨੂੰ ਢਾਹ ਕੇ ਕਿਸੇ ਗੌਰਮੈਂਟ ਬੰਦੇ ਦਾ ਸਰਕਾਰੀ ਦਫ਼ਤਰ ਦੁਫ਼ਤਰ ਜਾਂ ਕਿਸੇ ਦਾ ਘਰ ਬਣਾਇਆ ਪਿਆ ਹੋਣਾ ਜੀ। ਤੇ ਸੜਕਾਂ ਟੈਕਸਸ ਦੀਆਂ, ਸਟੇਟ ਟੈਕਸਸ, ਇਹ ਸਾਫ ਸੁਥਰੀਆਂ ਪਈਆਂ ਨੇ। ਆਹ ਥੋੜੇ ਮੋਟੇ ਜਿਹੜੇ ਸਕਰੀਨ ਤੇ ਆ ਤਾਂ ਮੇਰੇ ਸ਼ੀਸ਼ੇ ਤੇ ਆ, ਐ ਸਾਫ ਪਈਆਂ ਨੇ। ਟੈਕਸਸ ਦੀਆਂ ਸੜਕਾਂ ਬੜੀਆਂ ਵਧੀਆ ਨੇ। ਅਸੀਂ ਪਾਉਣਾ ਆ ਤੇਲ, ਪਾਉਣਾ ਥੋੜਾ ਹੀ, ਅੱਧੀ ਟੈਂਕੀ ਆ। ਫਿਰ ਇੱਥੋਂ ਤੇਲ ਪਾ ਕੇ ਮੇਰਾ ਲਾਸਟ ਪੰਪ ਤੱਕ ਪਹੁੰਚ ਜਾਣਾ, ਵੀ ਜਿੱਥੇ ਮੇਰੇ ਲਾਸਟ ਸਟਾਪ ਆ, ਲਾਸਟ ਪੰਪ ਤੇ ਮੈਂ ਜਿੱਥੋਂ ਤੇਲ ਪਾਉਂਦਾ ਹੁੰਦਾ, ਮੇਰਾ ਉੱਥੇ ਤੱਕ ਟਰੱਕ ਪਹੁੰਚ ਜਾਣਾ।
Take the ramp on the right to East 3rd, then take the first left.
ਕੋਈ ਨਾ, ਕੋਈ ਨਾ, ਕੋਈ ਨਾ। ਉਹਦਾ Truck road ਤੱਕ ਪਹੁੰਚੇ ਪਏ ਆ। ਅੱਜ ਤਾਂ ਟ੍ਰੈਫਿਕ ਜ਼ਿਆਦੇ ਆ, ਕੀ ਆ ਪਤਾ ਨਹੀਂ ਕਾਹਤੋਂ ਖੜੇ ਆ ਲੋਕੀ। ਆਹ ਗੱਡੀ ਵਾਲਾ ਵਿਚਾਲੇ ਲਾਈ ਖੜਾ, ਇਹ ਮੈਨੂੰ ਕਹਿੰਦਾ ਲੰਘ ਜਾ। ਮੈਨੂੰ ਸੀਗਾ ਇਹ ਵੀਡੀਓ 'ਚ ਤੁਸੀਂ ਦੇਖਿਆ ਉਹਦਾ ਨਹੀਂ ਹੱਥ ਮਾਰਤਾ, ਕਹਿੰਦਾ ਲੰਘ ਜਾ ਤੂੰ, ਤੇਲ ਪਹਿਲੋਂ ਪਾ ਲਾ ਗਿਆ, ਪਹਿਲੋਂ ਪਾ ਲਾ ਕਹਿੰਦਾ। ਮੈਂ ਕਹਿੰਦਾ ਫੇਰ ਪਾਉਂਗਾ। ਮੈਂ ਭਾਈ ਕੋਈ ਨਾ, ਅਸੀਂ ਪਾ ਲੈਨੇ ਆ, ਜੇ ਤੂੰ ਸਾਨੂੰ ਮਨਜ਼ੂਰੀ ਦਿੰਨਾ ਤੇ ਅਸੀਂ ਸਹਿਮਤ ਹੋ ਜਾਂਦੇ ਤੇਰੇ ਨਾਲ। ਉਹ ਦੇਖ ਕੇ ਜੇ ਲਾਉਣਾ ਪੈਂਦਾ ਆਲੇ ਦੁਆਲੇ, ਥੰਮਲੇ ਥੁੰਮਲੇ 'ਚ ਬਾਹਲੇ ਪੱਥਰ ਤੇ ਮਜ਼ਬੂਤ ਰੱਖੇ ਹੁੰਦੇ ਆ। ਆਪਾਂ ਪਿਛਲੀ ਵਾਰੀ ਇੱਥੋਂ ਸ਼ਾਵਰ ਲੈ ਕੇ ਗਏ ਸੀਗੇ, ਹਰ ਵਾਰੀ ਇੱਥੋਂ ਹੀ ਸ਼ਾਵਰ ਲੈਂਦੇ ਆ, ਵਧੀਆ ਹੁੰਦਾ। ਤੇ ਇੱਕ ਇੱਥੇ ਜਗ੍ਹਾ ਵੀ ਜ਼ਿਆਦਾ ਹੁੰਦੀ ਆ, ਸ਼ਾਵਰ ਦੀ ਮਿਲ ਜਾਂਦੀ ਆ।
ਹਾਂਜੀ, ਕਿੱਦਾਂ, ਠੀਕ ਠਾਕ ਹੋ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਆ। ਧੁੱਪ ਖਿੜੀ ਹੋਈ ਆ, ਖਿੰਡੀ ਟਾਈਮ ਆ, ਜਿਵੇਂ ਮੂੰਗਫਲੀ ਵਾਲਾ ਟਾਈਮ ਆ। ਖਾ ਬਹਿ ਗਈ, ਖਾਈਏ ਮੂੰਗਫਲੀਆਂ, ਮੂੰਗਫਲੀਆਂ ਵਾਲਾ ਟਾਈਮ ਹੋਇਆ ਪਿਆ ਮੂੰਗਫਲੀਆਂ ਦਾ। ਮੱਠਾ ਜੀ ਧੁੱਪ ਆ, ਹਵਾ ਵਿੱਚ ਠੰਡ ਆ। ਵਾਹਿਗੁਰੂ ਸਤਨਾਮ। ਟਰੱਕ 'ਚ ਵੈਦਰ ਹੋਰ ਹੋ ਜਾਂਦਾ, ਬਾਹਰ ਵੈਦਰ ਸੋਹਣਾ ਵਾ। ਹਾਂਜੀ, ਫਿਰ ਦੱਸਿਓ ਜੀ ਕਿੱਦਾਂ ਲੱਗੀ ਵੀਡੀਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, bye bye, take care.
Recording started. Recording started.
ਚੱਲੀਏ ਜੀ, ਪਾ ਲਿਆ ਤੇਲ, ਲੈ ਲਈ ਰਸੀਦ ਫਿਊਲ ਦੀ ਇਹਨਾਂ ਤੋਂ। ਕੋਈ ਸੁੱਤੇ ਪਏ ਆ, ਕਈਆਂ ਨੇ ਲੋਡ ਲੇਟ ਲਾਉਣਾ, ਕੋਈ ਛੁੱਟੀ ਦਾ ਇੰਜੋਏ ਕਰ ਰਹੇ ਆ। ਆ ਪੁਰਾਣੀ scale ਆ ਜਿਹੜਾ ਰਾਈਟ ਸਾਈਡ ਆ ਨਾ,
Take the ramp on the right to East 3rd, then take the first left.
Right side ਜਿਹੜੇ ਪੱਥਰ ਜਿਹੇ ਪਏ ਆ, ਇਹ ਪੁਰਾਣੀ ਸਕੇਲ ਵਜਨ ਵਾਲੀ ਬੰਦ ਕੀਤੀ ਹੋਈ ਆ ਇਹਨਾਂ ਦੀ। ਟੀ ਟੀ ਵੱਜੀ ਇਹਨਾਂ ਤੋਂ। ਹੈ ਸ਼ਹਿਰ ਛੋਟਾ ਇਹ, ਪਤਾ ਨਹੀਂ ਕੀ ਗੱਲ, ਪਹਿਲੋਂ ਤਾਂ ਹੈ ਨਹੀਂ ਸੀਗਾ, ਹੁਣ ਇੱਥੇ ਨਹੀਂ ਸੀਗਾ, ਹੁਣ ਇੱਥੇ ਤਾਂ ਪੰਪ ਹੀ ਜ਼ਿਆਦੇ ਬਣ ਗਏ ਇਹ ਅਮਰੀਲੋ ਟੈਕਸਸ।
Turn right on East I-40.
ਹਾਂ, ਆਪਾਂ ਮੁੜਨਾ ਗੁੱਡੀ, ਰਾਈਟ ਹੀ ਮੁੜਨਾ ਆਪਾਂ, ਕੋਈ ਨਾ ਰਾਈਟ ਮੁੜਾਂਗੇ। ਚੱਕ ਮੁੜ ਕੇ ਰਾਈਟ, ਗਾਹ ਤਾਂ ਹੁਣ ਲੈਫਟ ਗਿਆ ਦੀ। ਹਾਂ, ਜਿਹੜਾ ਜਿੱਥੇ ਵੀ ਬਹਿ ਕੇ ਵੀਡੀਓ ਦੇਖਦੇ ਹੋ, ਉੱਥੇ ਕਿੱਦਾਂ ਦਾ ਵੈਦਰ ਆ? ਠੰਡ ਹੋ ਗਈ ਸਟਾਰਟ? ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਚਲੋ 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 ਚਲੋ। ਮੈਨੂੰ ਲੱਗਦਾ ਹੁਣ ਸਾਰੇ ਕਿਤੇ ਠੰਡ ਹੋ ਹੀ ਗਈ ਹੈ ਨਾ ਸਟਾਰਟ। ਜਿੱਥੇ ਵੀ ਕਿ ਤੁਸੀਂ ਬਹਿ ਕੇ ਦੇਖਦੇ ਹੋ, ਉੱਥੋਂ ਦਾ ਵੈਦਰ ਕਿਵੇਂ ਆ? ਕਰ ਰਹੇ ਹੋ ਠੰਡ ਦਾ ਇੰਜੋਏ? ਪਰ ਆਪਾਂ ਨੂੰ ਤਾਂ ਠੰਡ ਬੜੀ ਘੈਂਟ ਲੱਗਦੀ ਆ ਯਾਰ।
In 1/2 mile, take the exit on the left to I-40 West.
ਕੋਈ ਨਾ ਕੋਈ ਨਾ, ਲੈਫਟ ਮੁੜਦੇ ਆਪਾਂ,
Lows in the mid-30s. South winds
left ਹੀ ਮੁੜਾਂਗੇ। ਠੀਕ ਆ ਜੀ, ਓਕੇ ਜੀ, ਬਾਏ ਬਾਏ, ਟੇਕ ਕੇਅਰ। ਇਹ ਸ਼ਹਿਰ ਲੰਘ ਕੇ ਉਹ ਆਉਂਦਾ ਵਾ ਥੋੜੀ ਜੀ ਜਗ੍ਹਾ, ਮੈਂ ਇੱਕ ਵਾਰੀ ਗਿਆ ਸੀਗਾ ਜਿੱਥੇ ਧਰਤੀ ਦੇ ਵਿੱਚ ਇਹਨਾਂ ਨੇ ਗੱਡੀਆਂ ਦੱਬੀਆਂ ਸੀਗੀਆਂ। ਉਹਦਾ ਰਾਜ ਪਤਾ ਨਹੀਂ ਕੀ ਹੈਗਾ ਕਿ ਨਹੀਂ, ਸੱਚ ਆ ਪਤਾ ਨਹੀਂ ਝੂਠ ਆ, ਪਰ ਮੈਂ ਦੇਖ ਕੇ ਆਇਆ ਸੀਗਾ। ਪਰ ਇਹ ਗੱਲ ਹੈ, ਜਿੱਥੇ ਪਬਲਿਕ ਜਾਣ ਲੱਗ ਜਾਵੇ ਉੱਥੇ ਗੰਦ ਪੈ ਜਾਂਦਾ। ਐਦਾਂ ਦੇ ਜਗ੍ਹਾ ਤੇ ਉੱਥੇ ਸਾਂਭਣ ਸੁੰਭਣ ਵਾਲਾ ਹੈ ਨਹੀਂ ਕੋਈ।
Take the exit on the left to I-40 West.
ਤੇ ਉੱਥੇ ਹੁਣ ਲੋਕਾਂ ਨੇ ਮਾਰ ਮਾਰ ਕੇ ਰੰਗ ਗੱਡੀਆਂ ਦਾ ਸੱਤਿਆਨਾਸ਼ ਹੀ ਕੀਤਾ ਪਿਆ। ਗੱਡੀਆਂ ਦੀਂਦੀਆਂ ਨਹੀਂ ਕਿੱਥੇ, ਰੰਗ ਤੇ ਖਲੇਪੜੇ ਹੀ ਪਏ ਆ ਉੱਥੇ, ਰੰਗ ਹੀ ਰੰਗ ਮਾਰਿਆ ਪਿਆ, ਸਪਰੇਆਂ ਮਾਰਿਆ। ਪਰ ਇਹ ਪਤਾ ਨਹੀਂ ਕਾਹਤੋਂ ਸਪਰੇਆਂ ਮਾਰੀ ਜਾਂਦੇ ਆ ਲੋਕੀ ਇੱਦਾਂ ਦੇ, ਲੋਕੀ ਇੱਦਾਂ ਦੇ ਸੋਹਣੀਆਂ ਜਗ੍ਹਾ ਨੂੰ ਹੈ ਖੇਤਾਂ 'ਚ ਦੱਬੀਆਂ ਹੋਈਆਂ ਕਿਸੇ ਦੀਆਂ ਗੱਡੀਆਂ। ਠੀਕ ਹੈ ਜੀ, ਓਕੇ ਜੀ, bye bye, take care. Video ਦੇਖੋ ਤੇ ਇੰਜੋਏ ਕਰੋ ਤੇ ਵੈਦਰ ਦੱਸਿਓ ਕਿੱਦਾਂ ਦਾ ਹੈਗਾ। ਜਿਹੜਾ ਵੀ ਵੀਡੀਓ ਬਹਿ ਕੇ ਦੇਖਦਾ ਵਾ,
Continue on I-40.
ਉਹ ਵੈਦਰ ਦੱਸਿਓ ਇੱਥੋਂ ਦਾ, ਕਿਹੜੇ ਸ਼ਹਿਰ 'ਚ ਬਹਿ ਕੇ ਦੇਖਦਾ ਬੰਦਾ, ਉਹ ਮੈਸੇਜ ਕਰਿਓ ਤੇ ਵੈਦਰ ਕਿਵੇਂ ਆ ਉਹ ਦੱਸਿਓ ਜੀ। ਚੈੱਕ ਕਰੋ, ਚੈੱਕ, ਨਾਈਟ ਵਿਊ ਦੇਖੋ, ਹੈ ਕੈਮਰੇ ਦੀ ਕਮਾਲ। ਮੈਂ ਵੀ ਇਹ ਵੀਡੀਓ ਪਾਈਏ ਤੇ ਵਿਊ ਦਿਖਾਈਏ ਤੇ ਵੀਡੀਓ ਦਾ ਕਰੀਏ ਐਂਡ ਤੇ ਕਰੀਏ ਵਲੌਗ ਐਂਡ। ਵੀਡੀਓ ਹੀ ਆ, ਵੀਡੀਓ ਦਾ ਕਰੀਏ ਐਂਡ ਆਪਾਂ ਤੇ ਕਰਿਓ ਤੁਸੀਂ ਇੰਜੋਏ। ਕਿੱਦਾਂ ਲੱਗੀ ਜਿਹੜੀ ਵੀਡੀਓ ਤੁਸੀਂ ਪਹਿਲੋਂ ਦੇਖੀ ਆ, ਟੈਕਸਸ ਸਟੇਟ, ਪੁਰਾਣੇ ਜਿਹੜੇ ਘਰ ਦਿਖਾਏ ਸੀਗੇ ਛੋਟੇ ਛੋਟੇ ਸ਼ਹਿਰਾਂ ਦੇ, ਉਹ ਕਿੱਦਾਂ ਦੇ ਲੱਗੇ ਸੋਹਣੇ ਲੱਗੇ। ਹੋਰ ਵੀ ਕਦੇ ਪੁਰਾਣੇ ਦੇਖੇ ਘਰ ਆਪਾਂ, ਉਹ ਵੀਡੀਓ 'ਚ ਜ਼ਰੂਰ ਲਵਾਂਗੇ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਬੱਦਲ। ਇਹ ਸੂਰਜ ਛਿਪਦਾ, ਇਹ ਸ਼ਹਿਰ ਮੈਕਸੀਕੋ ਆ, ਮੈਂ ਇੱਥੇ ਛਿਪਦਾ ਜਦੋਂ ਹੁੰਦਾ ਨਾ ਸੂਰਜ, ਅੱਖਾਂ 'ਚ ਬਹੁਤ ਪੈਂਦਾ। ਅੱਖਾਂ 'ਚ ਪੈਣ ਲੱਗੀ, ਮੈਂ 277 ਤੇ ਮੈਂ ਸੌਂ ਗਿਆ ਸੀਗਾ। ਮੈਂ ਕਿਹਾ ਅੱਖਾਂ 'ਚ ਪਊਗਾ ਸੂਰਜ, ਵੀ ਚੱਲ ਸੌਂਦੇ ਆ। ਜਦੋਂ ਢਲ ਗਿਆ ਸੂਰਜ ਫੇਰ ਤੁਰਾਂਗੇ। ਨਹੀਂ ਬਹੁਤ ਤੰਗ ਕਰਦਾ ਇੱਥੋਂ ਤਾਂ, ਇੱਥੋਂ ਤਾਂ ਇੰਨਾ ਤੰਗ ਕਰਦਾ ਸੂਰਜ, ਅੱਖਾਂ 'ਚ ਪੈਂਦਾ ਹੁੰਦਾ ਇੱਥੋਂ ਤਾਂ। ਸੋਹਣੀ ਲੱਗਦੀ ਵੀਡੀਓ, ਐ ਜੀ ਕਰਦਾ ਬਣਾਈ ਚੱਲੀਏ। ਚਲੋ ਜੀ, ਓਕੇ, ਬਾਏ ਬਾਏ। ਵੀਡੀਓ ਦਾ ਕਰੀਏ ਐਂਡ ਤੇ ਇੰਜੋਏ ਕਰੋ। ਸਭ ਨੂੰ ਸਤਿ ਸ਼੍ਰੀ ਅਕਾਲ। ਜਿਹਨੇ ਵੀਡੀਓ ਦੇਖੀ ਤੇ ਉਹ ਇਨਸਾਨ ਨੂੰ ਧੰਨਵਾਦ, thank you. ਤੇ ਇੰਨਾ ਟਾਈਮ ਤੁਸੀਂ ਮੇਰੀ ਵੀਡੀਓ ਦੇ ਨਾਲ ਜੁੜੇ ਰਹੇ ਤੇ ਵੀਡੀਓ ਦੇਖੀ, ਕਿੱਦਾਂ ਦੀ ਲੱਗੀ ਤੁਹਾਡੇ ਮਾਈਂਡ ਨੂੰ, ਉਹਦੇ ਲਈ ਵੀ ਇੰਜੋਏ ਕੀਤਾ ਤੁਸੀਂ, ਵੀਡੀਓ ਦੇਖੀ, ਅਲੱਗ-ਅਲੱਗ ਲੋਕੇਸ਼ਨਾਂ ਦੇਖੀਆਂ, ਤੁਹਾਡਾ ਧੰਨਵਾਦ। ਓਕੇ ਜੀ, ਬਾਏ ਬਾਏ, ਟੇਕ ਕੇਅਰ। ਤੇ ਹੁਣ ਮੇਰੇ ਵੱਲੋਂ ਗੁੱਡ ਨਾਈਟ ਤੇ ਕਿਸੇ ਵੱਲੋਂ ਗੁੱਡ ਮਾਰਨਿੰਗ। ਓਕੇ ਜੀ, ਬਾਏ ਬਾਏ।